ਹਾਂ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਹੋ ਲੰਗੜੇ ਚਲਾ ਦੇ, ਅੱਖਾਂ ਅੰਨ੍ਹੀਆਂ ਨੂੰ ਖੋਲ੍ਹ। ਹੋ ਬੋਲੇ ਸਭ ਸੁਣਨ ਤੇ ਗੂੰਗੇ ਪੈਣ ਬੋਲ। ਹੋ ਬੋਲੇ ਸਭ ਸੁਣਨ ਤੇ ਗੂੰਗੇ ਪੈਣ ਬੋਲ। ਹਾਂ, ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ। ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ। ਹਾਂ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਹਾਲੇਲੂਇਆ। ਪਵਿੱਤਰ ਬਾਣੀ ਫਰਮਾਨ ਕਰਦੀ ਹੈ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੇਰਾ ਨਾਮ ਲੈ ਕੇ ਜਦੋਂ ਤੁਸੀਂ ਉਸ ਸਹਾਇਕ ਨੂੰ, ਅਰਥਾਤ ਪਵਿੱਤਰ ਆਤਮਾ ਨੂੰ ਯਹੋਵਾ ਪਰਮੇਸ਼ਰ ਕੋਲੋਂ ਮੰਗੋਗੇ ਤਾਂ ਤੁਹਾਨੂੰ ਦੇਵੇਗਾ। ਅੱਜ ਇਸ ਅਰਾਧਨਾ ਦੇ ਵਿੱਚ ਉਸ ਅਭਿਸ਼ੇਕ ਨੂੰ, ਸ਼ਕਤੀ ਨੂੰ ਮੰਗ ਲਈਏ, ਕਿਉਂਕਿ ਉਸ ਪਵਿੱਤਰ ਆਤਮਾ ਦੀ ਸ਼ਕਤੀ ਨੂੰ ਪਾ ਕੇ ਸਾਡਾ ਜੀਵਨ ਨਵਾਂ ਜੀਵਨ ਬਣ ਜਾਂਦਾ ਹੈ। ਅਸੀਂ ਬੁਰਾਈ ਨੂੰ ਤਿਆਗ ਦਿੰਦੇ ਹਾਂ ਔਰ ਅੱਛਾਈ ਦੀ ਭਾਲ ਕਰਦੇ ਹਾਂ। ਅੱਜ ਸਾਰੇ ਭਜਨ ਨੂੰ ਗਾਉਣਗੇ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ। ਹਾਲੇਲੂਇਆ। ਹੋ ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ।
ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ।
ਆਤਮਾ ਦਾ ਮੀਂਹ
ਬਰਸਾ ਦੇ ਯਿਸੂ ਜੀ।
ਮੈਂ ਗਾਵਾਂ ਨੱਚ ਨੱਚ,
ਮੈਂ ਗਾਵਾਂ ਨੱਚ ਨੱਚ, ਮੈਂ ਗਾਵਾਂ ਨੱਚ ਨੱਚ, ਮੈਂ ਗਾਵਾਂ ਨੱਚ ਨੱਚ।
ਦਿਲ ਦੇ ਖੁਦਾ ਦੇ ਯਿਸੂ ਜੀ।
ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ।
ਅੱਜ ਆਤਮਾ ਦਾ ਮੀਂਹ
ਬਰਸਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ।
ਲੰਗੜੇ ਚਲਾ ਦੇ, ਅੱਖਾਂ ਅੰਨ੍ਹੀਆਂ ਨੂੰ ਖੋਲ੍ਹ, ਬੋਲੇ ਸਭ ਸੁਣਨ ਤੇ ਗੂੰਗੇ ਪੈਣ ਬੋਲ। ਲੰਗੜੇ ਚਲਾ ਦੇ, ਅੱਖਾਂ ਅੰਨ੍ਹੀਆਂ ਨੂੰ ਖੋਲ੍ਹ, ਬੋਲੇ ਸਭ ਸੁਣਨ ਤੇ ਗੂੰਗੇ ਪੈਣ ਬੋਲ। ਬੋਲੇ ਸਭ ਸੁਣਨ ਤੇ ਗੂੰਗੇ ਪੈਣ ਬੋਲ। ਬੋਲੇ ਸਭ ਸੁਣਨ ਤੇ ਗੂੰਗੇ ਪੈਣ ਉਹ ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ, ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ। ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ, ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ,
ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ।
ਕਰਦੇ ਉਹ ਚੰਗਾ ਰੂਹੇ ਪਾਕ ਨੂੰ ਘੱਲ ਕੇ, ਮੰਜੀਆਂ ਤੇ ਆਉਣ ਵਾਲੇ ਜਾਣ ਪੈਰੀਂ ਚੱਲ ਕੇ। ਕਰਦੇ ਉਹ ਚੰਗਾ ਰੂਹੇ ਪਾਕ ਨੂੰ ਘੱਲ ਕੇ, ਮੰਜੀਆਂ ਤੇ ਆਉਣ ਵਾਲੇ ਜਾਣ ਪੈਰੀਂ ਚੱਲ ਕੇ, ਮੰਜੀਆਂ ਤੇ ਆਉਣ ਵਾਲੇ ਜਾਣ ਪੈਰੀਂ ਚੱਲ ਕੇ। ਉਹ ਧੋ ਕੇ ਲਹੂ ਨਾਲ ਪਾਕ ਤੂੰ ਬਣਾ ਦੇ ਯਿਸੂ ਜੀ,
ਧੋ ਕੇ ਲਹੂ ਨਾਲ ਪਾਕ ਤੂੰ ਬਣਾ ਦੇ ਯਿਸੂ ਜੀ।
ਧੋ ਕੇ ਲਹੂ ਨਾਲ ਪਾਕ ਤੂੰ ਬਣਾ ਦੇ ਯਿਸੂ ਜੀ। ਮੈਂ ਗਾਵਾਂ ਨੱਚ ਨੱਚ,
ਮੈਂ ਗਾਵਾਂ ਨੱਚ ਨੱਚ,
ਮੈਂ ਗਾਵਾਂ ਨੱਚ ਨੱਚ,
ਮੈਂ ਗਾਵਾਂ ਨੱਚ ਨੱਚ,
ਦਿਲ ਦੀ ਸੁਣਾ ਦੇ ਯਿਸੂ ਜੀ। ਅੱਜ
ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ,
ਅੱਜ ਆਤਮਾ ਦਾ ਮੀਂਹ
ਬਰਸਾ ਦੇ ਯਿਸੂ ਜੀ।
ਧੋ ਕੇ ਲਹੂ ਨਾਲ ਪਾਕ ਤੂੰ
ਬਣਾ ਦੇ ਯਿਸੂ ਜੀ,
ਅੱਜ ਆਤਮਾ ਦਾ ਮੀਂਹ ਬਰਸਾ
ਦੇ ਯਿਸੂ ਜੀ।
ਰੱਖ ਕੇ ਈਮਾਨ ਤੇਰੀ ਬੰਦਗੀ 'ਚ ਆਏ ਨੇ, ਗੋਡਿਆਂ ਨੂੰ ਟੇਕ ਵੇਖ ਸਿਰ ਵੀ ਝੁਕਾਏ ਨੇ। ਰੱਖ ਕੇ ਈਮਾਨ ਤੇਰੀ ਬੰਦਗੀ 'ਚ ਆਏ ਨੇ, ਗੋਡਿਆਂ ਨੂੰ ਟੇਕ ਵੇਖ ਸਿਰ ਵੀ ਝੁਕਾਏ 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 ਨੇ। ਉਹ ਸਭ ਪਿਆਸਿਆਂ ਦੀ ਪਿਆਸ ਬੁਝਾ ਦੇ ਯਿਸੂ ਜੀ, ਸਭ ਪਿਆਸਿਆਂ ਦੀ ਪਿਆਸ ਬੁਝਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਮੈਂ ਗਾਵਾਂ ਨੱਚ ਨੱਚ, ਮੈਂ ਗਾਵਾਂ ਨੱਚ ਨੱਚ, ਮੈਂ ਗਾਵਾਂ ਨੱਚ ਨੱਚ, ਮੈਂ ਗਾਵਾਂ ਨੱਚ ਨੱਚ, ਦਿਲ ਦੀ ਸੁਣਾ ਦੇ ਯਿਸੂ ਜੀ। ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ, ਅੱਜ ਆਤਮਾ ਦਾ ਮੀਂਹ, ਅੱਜ ਆਤਮਾ ਦਾ ਮੀਂਹ ਬਰਸਾ ਦੇ ਯਿਸੂ ਜੀ। ਉਹ ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ, ਸਭ ਜਕੜੇ ਸ਼ੈਤਾਨ ਦੇ ਛੁਡਾ ਦੇ ਯਿਸੂ ਜੀ। ਅੱਜ ਆਤਮਾ ਦਾ सारे मिलकर ताली बजाओ, सारे मिलकर ताली बजाओ, गाओ रब दी सना, गाओ रब दी सना, हमेशा रब दी होवे सना, सना रब दी होवे सना, हमेशा रब दी होवे सना। नीले आसमां के पार जाएंगे, मेरा यीशु रहता वहाँ। नीले आसमां के
पार जाएंगे, मेरा यीशु रहता वहाँ।
वो हम मिलेंगे बादलों पर, हम मिलेंगे बादलों पर, देखेगा सारा जहां, नीले आसमां के पार जाएंगे। मेरा यीशु रहता वहाँ, नीले आसमां के पार जाएंगे। मेरा यीशु रहता वहाँ। वो स्तुति आराधना ऊपर जाती है, उत्तर लेकर नीचे आती है। स्तुति आराधना ऊपर जाती है, मन्नत लेकर नीचे आती है। वो प्रभु हमारा कितना महान, देखो हमसे करता है। वो यीशु हमारा कितना महान, देखो हमसे करता है प्यार। Hallelujah, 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 hallelujah,
hallelujah,
वो विनती और प्रार्थना ऊपर जाती है, उत्तर लेकर नीचे आती है। हाँ, विनती और प्रार्थना ऊपर जाती है, उत्तर लेकर नीचे
आती है।
ओ प्रभु हमारा कितना महान, वो देखो हमसे
करता है प्यार।
हालेलुया, Hallelujah,
hallelujah, hallelujah,
hallelujah,
hallelujah.
ਹੋ ਜੈ ਮੇਰੀ ਹੈ, ਜੈ ਮੇਰੀ ਹੈ, ਹੋ ਜੈ ਆਜ ਮੇਰੀ ਹੈ। मैंने शैतान से कहा, तू पीछे हट जा, जय आज मेरी है। हालेलुया, फतेह मेरी है, फतेह मेरी है, बरकत आज मेरी है। मैंने शैतान से कहा, तू पीछे हट जा, बरकत आज मेरी है। हालेलुया, शिफा मेरी है, शिफा मेरी है, शिफा आज मेरी है। मैंने शैतान से कहा, तू पीछे हट जा, आज मेरी है। हालेलुया, चंगाई मेरी है, चंगाई मेरी है, वो चंगाई आज मेरी है। मैंने शैतान से कहा, तू पीछे हट जा, आज मेरी है। हालेलुया, जय मेरी है, जय मेरी है, वो जय आज मेरी है। मैंने शैतान से कहा, तू पीछे हट जा, जय आज मेरी है। हालेलुया, बरकत मेरी है, बरकत मेरी है, बरकत आज मेरी है। मैंने शैतान से कहा, तू पीछे हट जा, बरकत आज मेरी है। हालेलुया, फतेह मेरी है, फतेह मेरी है, फतेह आज मेरी है। मैंने शैतान से कहा, तू पीछे हट जा, बरकत आज मेरी है। ਹਾਲੇਲੂਇਆ। ਬਾਪ, ਬੇਟਾ, ਪਵਿੱਤਰ ਆਤਮਾ, ਜ਼ੋਰ ਨਾਲ ਤਾੜੀ ਮਾਰੋ।